ਸ਼ਰਾਬ ਨੂੰ ਤਾਂ ਆਪਣੇ ਲੋਕ ਨਸ਼ਾ ਸਮਝਦੇ ਨਹੀਂ।
ਬਿਲਕੁਲ।
ਅਗਲਾ ਕਹਿੰਦਾ ਵੀ ਇਹਦੇ ਬਿਨਾਂ ਤਾਂ ਸੇਵਾ ਹੀ ਹੈ ਨਹੀਂ, ਵਿਆਹ ਅਧੂਰਾ ਮੰਨਦੇ ਆ।
ਵਿਆਹ ਅਧੂਰਾ ਮੰਨਦੇ ਆ, ਖੁਸ਼ੀ ਖੁਸ਼ੀ ਨੂੰ ਅਧੂਰੀ ਮੰਨਦੇ ਆ।
ਹੁਣ ਪਿੰਡਾਂ 'ਚ ਘੱਟੋ ਘੱਟ ਸਾਡੀਆਂ ਜਿਹੜੀਆਂ ਬੀਬੀਆਂ ਨੇ ਉਹ ਨਸ਼ਾ ਨਹੀਂ ਕਰਦੀਆਂ, ਉਹ ਦਾਰੂ ਨਹੀਂ ਪੀਂਦੀਆਂ, ਉਹ ਸਿਗਰਟ ਨਹੀਂ ਪੀਂਦੀਆਂ, ਉਹ ਹੋਰ ਨਸ਼ਾ ਨਹੀਂ ਕਰਦੀਆਂ।
ਹੂੰ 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 ਹੂੰ
ਬਾਹਰਲੇ ਮੁਲਕਾਂ 'ਚ ਇਹ ਹੈ, ਉੱਥੇ ਬੀਬੀਆਂ ਵੀ ਦਾਰੂ ਪੀਂਦੀਆਂ ਨੇ, ਸਾਰਾ ਕੁਛ ਨਸ਼ਾ ਕਰਦੀਆਂ ਨੇ।
ਬਹੁਤ ਪਰਸੈਂਟੇਜ ਬੀਬੀਆਂ ਦੀ ਇਹ ਹੈ ਜਿਹੜੀਆਂ ਮਤਲਬ ਨਸ਼ੇ ਦੀਆਂ ਆਦੀ ਨੇ, ਨਸ਼ਾ ਸੇਵਨ ਕਰਦੀਆਂ।
ਹਾਂ ਹੈਗਾ ਉੱਧਰ ਰੋਕ ਟੋਕ ਨਹੀਂ ਹੈ ਗੱਲ। ਸਾਡੀ ਵੀ ਨਵੀਂ ਪੀੜ੍ਹੀ ਹੌਲੀ ਹੌਲੀ ਇੱਧਰ ਨੂੰ ਫਿਰ ਉਹੋ ਜਿਹਾ ਮਾਹੌਲ ਦੇਖਦੇ ਆ, ਉੱਥੇ ਫਿਰ ਜਾਂਦੇ ਆ ਪੱਬਾਂ ਕਲੱਬਾਂ ਜਾਂਦੇ ਆ ਤਾਂ ਫਿਰ
ਜਿਵੇਂ ਤੁਸੀਂ ਬਹੁਤ ਘੱਟ ਨੇ ਹਨਾ, ਘੱਟ ਨੇ।
ਗੁਰਦੁਆਰੇ ਘੱਟ। ਜਿਵੇਂ ਹੁਣ ਜਿਵੇਂ ਆਪਣਾ ਪਿੰਡਾਂ ਵਾਲਾ ਮਾਹੌਲ ਆ ਨਾ, ਪਿੰਡ 'ਚ ਹੁਣ ਗੁਰਦੁਆਰਾ ਸਵੇਰੇ ਬਾਬਾ ਬੋਲਿਆ, ਸ਼ਾਮ ਨੂੰ ਤੁਹਾਡੇ ਕੰਨਾਂ ਨੂੰ ਸੁਣਨੀ ਆ ਗੁਰਬਾਣੀ।
ਹਾਂ ਹਾਂ ਉਹ ਨਹੀਂ ਹੈ, ਉਹ ਨਹੀਂ ਹੈ।
ਉੱਥੇ ਤਾਂ ਤੁਸੀਂ ਕਿਤੇ ਜਾਂ ਤਾਂ ਵੀਕਐਂਡ 'ਤੇ ਜਾਓਗੇ, ਬਾਰਾਂ ਐਤਵਾਰ ਜਾਓਗੇ ਜਾਂ ਕੋਈ ਮਹੀਨੇ ਬਾਅਦ ਜਾਊਗਾ, ਤੁਹਾਨੂੰ ਐਂ ਤਾਂ ਸੁਣਨੀ ਨਹੀਂ ਵੀ ਸਵੇਰੇ ਉੱਠੇ ਤਾਂ ਉਹਨੂੰ ਬਾਬਾ ਸੁਣ ਗਿਆ।
ਹੂੰ
ਉੱਧਰ ਤੁਹਾਡੇ ਨੇੜੇ ਨੇੜੇ ਤਾਂ ਹੋਣਾ ਨਹੀਂ।
ਹੂੰ
ਮੰਨ ਲਓ ਤੁਸੀਂ ਵੀਹ ਕਿਲੋਮੀਟਰ ਦੂਰ ਰਹਿੰਦੇ ਆ, ਤੁਸੀਂ ਕਹੋਗੇ ਵੀ ਯਾਰ ਵੀਕਐਂਡ 'ਤੇ ਜਾਵਾਂਗੇ, ਛੁੱਟੀ ਵਾਲੇ ਦਿਨ ਹੀ, ਕੋਈ ਕੰਮਾਂ ਕਾਰਾਂ ਤੋਂ ਟਾਈਮ ਹੀ ਨਹੀਂ ਮਿਲਦਾ।
ਹੂੰ ਹੂੰ ਪਰ ਕਈ ਕਹਿੰਦੇ ਨੇ ਕਿ ਵੀਕਐਂਡ ਵਾਲਾ ਟਰੈਂਡ ਵੀ ਜਿਹੜਾ ਹੈਗਾ ਗੋਰਿਆਂ ਦਾ ਉਹ ਬਹੁਤ ਚੰਗਾ, ਕਹਿੰਦੇ ਪੰਜ ਦਿਨ ਰੱਜ ਕੇ ਵਾਹੁੰਦੇ ਆ ਅਤੇ ਫਿਰ ਦੋ ਦਿਨ ਰੱਜ ਕੇ ਖਾਂਦੇ ਆ।
ਫਿਰ ਉਹੀ ਉਹੀ ਚੀਜ਼ ਆ ਗਈ ਨਾ ਗੱਲ ਦੀ ਵੀ ਉਹਨਾਂ ਨੂੰ ਜਿਹੜਾ ਸਮਾਜਿਕ ਢਾਂਚਾ, ਪਰਿਵਾਰਾਂ ਦੀ ਤਾਂ ਫਿਕਰ ਕੋਈ ਨਹੀਂ ਉਹਨਾਂ ਨੂੰ।
ਹੂੰ
ਉਹ ਤਾਂ ਕਹਿੰਦਾ ਪੰਜ ਦਿਨ ਕੰਮ ਕਰ ਲਿਆ, ਦੋ ਦਿਨ ਖਾਓ ਰੱਜ ਕੇ, ਦਾਰੂਆਂ ਪੀਓ। ਉੱਥੇ ਤੁਸੀਂ ਜਿਹੜੇ ਮਰਜ਼ੀ ਵੱਡੇ ਸ਼ਹਿਰਾਂ 'ਚ ਚਲੇ ਜਾਓ, ਸ਼ਾਮ ਨੂੰ ਤੁਸੀਂ ਸ਼ੁੱਕਰਵਾਰ ਨੂੰ ਤੁਹਾਨੂੰ ਉੱਥੇ ਗੋਰੇ ਪੂਰੇ ਦ ਦਾਰੂਆਂ ਸ਼ਰਾਬਾਂ ਪੂਰੀਆਂ ਚੱਲਦੀਆਂ, ਨਾਚ ਗਾਣੇ ਚੱਲਦੇ ਆ ਸਾਰੀ ਸਾਰੀ ਰਾਤ।
ਹੂੰ ਹੂੰ ਹੂੰ
ਕਿੱਧਰ ਨੂੰ ਮਤਲਬ ਕਿ ਸਮਾਜ ਅਸੀਂ ਉਹ ਕਿੱਧਰ ਨੂੰ ਜਾ ਰਿਹਾ ਉਹ ਗੱਲ, ਉਹੀ ਚੀਜ਼ ਸਾਡੇ ਚੱਲ ਪਈ।
ਹੂੰ
ਹੁਣ ਮਾਫ਼ ਕਰਨਾ, ਚਲੋ ਸਾਡੇ, ਚਲੋ ਮੈਂ ਵੀ ਸਮਾਜ ਦਾ ਹਿੱਸਾ ਹੀ ਹਾਂ, ਸਾਡੇ ਸਾਰੇ ਸਮਾਜ 'ਚ ਵੀ ਵੀ ਡੀ ਜੇ ਵਾਲਾ ਸਿਸਟਮ ਆ ਜਿਹੜਾ ਲਾ ਲਓ।
ਹੂੰ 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 ਬਿਲਕੁਲ ਬਿਲਕੁਲ।
ਹੁਣ ਕਿਤੇ ਇਹ ਕਿਸੇ ਸਮੇਂ ਬਾਹਰਲੇ ਮੁਲਕਾਂ 'ਚ ਮੰਨ ਲਓ ਪੱਬਾਂ ਕਲੱਬਾਂ 'ਚ ਸੀ ਇਹ ਕੰਮ, ਉਹ ਲਾਈਟਾਂ ਜਿਹੀਆਂ ਮਾਰਦੇ ਜਿਹੜੀਆਂ ਹੋਰ ਆ ਉਹ ਆ।
ਹੂੰ
ਹੁਣ ਉਹ ਸਾਡੇ ਪਿੰਡਾਂ 'ਚ ਅਸੀਂ ਘਰਾਂ 'ਚ ਵਾੜ ਲਿਆ। ਉਹਦੇ ਬਿਨਾਂ ਸਾਡੇ ਕਹਿੰਦੇ ਕੋਈ ਵੀ ਖੁਸ਼ੀ ਦਾ ਕਾਰਜ ਆ, ਬਰਥਡੇ ਆ, ਕਿਸੇ ਵਿਆਹ ਨਹੀਂ, ਜਨਮ ਦਿਨ ਆ ਕੋਈ ਕਿਸੇ ਦਾ ਹੋਰ ਆ ਖੁਸ਼ੀ, ਉਹਦੇ ਬਿਨਾਂ ਕਹਿੰਦੇ ਹੱਲ ਨਹੀਂ।
ਵਿਆਹ ਸੰਪੂਰਨ ਨਹੀਂ ਹੁੰਦਾ ਕਹਿੰਦੇ, ਸੰਪੂਰਨ ਨਹੀਂ ਹੈ।
ਸਵੇਰੇ ਸਾਡੇ ਗੁਰਬਾਣੀ ਪੜ੍ਹਦੇ ਆ, ਬਾਬਾ ਜੀ ਚਲੇ ਜਾਂਦੇ ਆ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਅਸੀਂ ਚਲੋ ਉਹ ਚਲੇ ਗਏ, ਭੋਗ ਪੈ ਗਿਆ, ਉਦੋਂ ਮੁੜ ਕੇ ਬਸ ਉਹ ਸ਼ੁਰੂ ਹੋ ਜਾਂਦਾ ਕੰਮ।
ਹੂੰ ਹੂੰ
ਦੂਜੀ ਗੱਲ, ਸਾਡੇ ਆਹ ਫਿਲਮਾਂ ਵਾਲੇ, ਗਾਉਣ ਵਾਲੇ ਇਹ ਪੂਰਾ ਰੱਜ ਕੇ ਪ੍ਰਮੋਟ ਕਰਦੇ ਆ।
ਇਹਨਾਂ ਦਾ ਯੋਗਦਾਨ ਮੰਨਦੇ ਹੋ ਪ੍ਰਮੋਟ ਕਰਨ ਦੇ ਵਿੱਚ ਵੀ?
ਤੁਸੀਂ ਪੰਜਾਬ ਦੇ ਜਿੰਨੇ ਵੀ ਮਸ਼ਹੂਰ ਗਾਉਣ ਵਾਲੇ ਆ, ਮੈਨੂੰ ਦੱਸੋ ਉਹਨਾਂ ਨੇ ਜੇ ਨਸ਼ੇ 'ਤੇ ਨਹੀਂ ਗਾਇਆ ਤਾਂ।
ਹੂੰ ਹੂੰ
ਇਹ ਕਹਿੰਦੇ ਅਸੀਂ ਪੰਜਾਬੀ ਮਾਂ ਬੋਲੀ ਸੇਵਾ, ਹੁਣ ਸੇਵਾ ਤੁਸੀਂ ਲੋਕਾਂ ਦੇ ਜਵਾਕਾਂ ਨੂੰ ਨਸ਼ਿਆਂ 'ਚ ਲਾ ਕੇ ਕਰਨੀ ਆ? ਇਹ ਸੇਵਾ ਕਿ ਤੁਸੀਂ ਉਹਨਾਂ ਦਾ ਨੁਕਸਾਨ ਕਰ ਰਹੇ ਹੋ?
ਹੂੰ ਹੂੰ
ਇੱਕ ਲੋਕ ਵੀ ਹੋਰ ਆ ਨਾ, ਤੁਸੀਂ ਦੇਖੋ ਵੀ ਇਹ ਹੁਣ ਜਿਹੜੇ ਜਿੰਨੇ ਫਿਲਮਾਂ ਵਾਲੇ ਆ ਜਾਂ ਹੋਰ ਗਾਉਣ ਵਾਲੇ ਆ, ਇਹਨਾਂ ਦੀ ਜ਼ਿੰਦਗੀ ਇੱਕ ਨਕਲੀ ਜਿਹੀ ਜ਼ਿੰਦਗੀ ਹੁੰਦੀ ਆ, ਇਹ
ਹੂੰ ਹੂੰ
ਅਸਲੀ ਜ਼ਿੰਦਗੀ ਤਾਂ ਹੈ ਨਹੀਂ ਇਹਨਾਂ ਦੀ।
ਹੂੰ
ਹੁਣ ਲੋਕ ਇਹਨਾਂ ਨੂੰ ਫੈਨ ਬਣੇ ਪਏ ਆ ਇਹਨਾਂ ਦੇ ਵੀ ਸਾਡੇ ਅਸੀਂ ਇਹਨਾਂ ਦੇ ਸਾਡੇ ਆਈਡੀਅਲ ਨੇ, ਸਾਡੇ ਹੀਰੋ ਨੇ।
ਹੂੰ
ਹੁਣ ਨਕਲੀ ਬੰਦਿਆਂ ਨੂੰ ਅਸੀਂ ਹੀਰੋ ਬਣਾ ਲਿਆ ਆਪਦਾ,
ਹੂੰ ਬਿਲਕੁਲ।
ਜਿਹੜੇ ਨਕਲੀ ਨੇ, ਉਹਨਾਂ ਦੀ ਅਸਲ ਜ਼ਿੰਦਗੀ ਤਾਂ ਉਹ ਹੈ ਨਹੀਂ।
ਹੂੰ ਹੂੰ
ਕੀ ਉਹ ਹੱਕ ਸੱਚ ਲਈ, ਜ਼ੁਲਮ ਲਈ ਲੜਦੇ ਆ, ਖੜ੍ਹਦੇ ਆ? ਨਹੀਂ ਖੜ੍ਹਦੇ।
ਹੂੰ।
ਉਹ ਤਾਂ ਤੁਸੀਂ ਕਹਿ ਲਓ ਗੱਲ ਵੀ ਪੈਸੇ ਦਿਓ, ਜਿਹੜਾ ਕੋਈ ਮਰਜ਼ੀ ਕਰਾਓ ਉਹਨਾਂ ਤੋਂ।